ਹਾਂਜੀ ਦੋਸਤੋ, ਕਰਨਲ ਪੁਸ਼ਪਿੰਦਰ ਬਾਠ ਦਾ ਜਿਹੜਾ ਕੇਸ ਹੋਇਆ, ਉਹਦੇ ਵਿੱਚ ਮੈਂ ਉਹਦੇ ਘਰ ਵਾਲੀ ਸਤਿਕਾਰਯੋਗ ਸਾਡੀ ਭੈਣ ਜੀ, ਉਹਨਾਂ ਦਾ ਧੰਨਵਾਦ ਕਰਦਾ ਕਿ ਐਸੀ ਦਲੇਰ ਔਰਤ, ਸ਼ੇਰ ਦੀ ਬੱਚੀ ਕਹਿ ਲਿਆ ਜਾਵੇ, ਕੋਈ ਅਤਕਥਨੀ ਨਹੀਂ ਹੋਊਗੀ। ਅਸਲ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਉਹਦੇ ਵਿੱਚੋਂ ਆਉਂਦੀ ਹੈ ਪਛਾਣ ਕਿ ਸਿੱਖਾਂ ਦੀ ਧੀ ਹੈਗੀ ਹੈ। ਨਹੀਂ ਤਾਂ ਪੁਲਿਸ ਅਫਸਰਾਂ ਦੇ ਮੂਹਰੇ ਇੱਕ ਔਰਤ ਦਾ ਇਸ ਤਰ੍ਹਾਂ ਗੱਜ ਕੇ ਬੋਲਣਾ, ਅਣਖ ਨਾਲ ਬੋਲਣਾ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਲੱਗਦਾ ਹੈ ਉਸ ਪਰਿਵਾਰ ਦੇ ਵਿੱਚ, ਉਹ ਵਿਆਹੀ ਹੈ ਭੈਣ ਕਰਨਲ ਪੁਸ਼ਪਿੰਦਰ ਨੂੰ ਤੇ ਵਿਆਹੀ ਹੈ, ਪਰ ਜਿਹੜੇ ਘਰਾਣੇ ਦੀ ਉਹ ਲੜਕੀ ਹੈ, ਉਹਦੇ ਪੇਕੇ, ਉਹਦੇ ਮਾਤਾ ਪਿਤਾ, ਉਹ ਵੀ ਘਰਾਣਾ ਕੋਈ ਚੰਗਾ, ਕੋਈ ਗੁਰੂ ਦੇ ਲੜ ਲੱਗਿਆ, ਬਾਣੀ ਬਾਣੇ ਦਾ ਧਾਰਨੀ ਤੇ ਸੱਚ ਤੇ ਪਹਿਰਾ ਦੇਣ ਵਾਲਾ ਹੋਵੇਗਾ। ਤਾਂ ਕਰਕੇ ਉਹਨੇ ਕਹਿੰਦੇ ਕਹਾਉਂਦੇ ਜਿਹੜੇ ਪੁਲਿਸ ਦੇ ਇੰਸਪੈਕਟਰ ਸੀ, ਵੱਡੇ ਅਫਸਰ ਸੀ, ਉਹਨਾਂ ਨੂੰ ਦੋਸਤੋ ਸਿੱਧੇ ਰਾਹ ਤੇ ਲੈ ਆਂਦਾ ਹੈ। ਮੈਂ ਸਭ ਤੋਂ ਪਹਿਲਾਂ ਉਸ ਭੈਣ ਨੂੰ ਸਿਜਦਾ ਕਰਦਾ ਕਿ ਉਹਦਾ ਸੰਘਰਸ਼ ਤੇ ਉਹਦੀ ਹਿੰਮਤ, ਉਹਦੀ ਲਗਨ, ਉਹਦੀ ਮਿਹਨਤ ਨੂੰ ਅੱਜ ਬੂਰ ਪਿਆ, ਜਦੋਂ ਅੱਜ 22 ਤਰੀਕ ਨੂੰ ਬਹੁਤ ਵੱਡਾ ਜਿਹੜਾ ਧਰਨਾ ਸੀ ਉਹਦੇ ਹੱਕ ਦੇ ਵਿੱਚ ਲੱਗਿਆ ਤੇ ਫੌਜ ਨੇ ਵੀ, ਆਰਮੀ ਨੇ ਵੀ ਉਹਦਾ ਜੱਚ ਕੇ ਸਾਥ ਦਿੱਤਾ। ਇਸ ਕੇਸ ਨੇ, ਕਰਨਲ ਸਾਹਿਬ ਦੇ ਇਸ ਕੇਸ ਨੇ ਪੰਜਾਬ ਦੇ ਵਿੱਚ ਇੱਕ ਨਮੂਨਾ ਪੈਦਾ ਕਰ ਦਿੱਤਾ, ਪੰਜਾਬ ਦੇ ਵਿੱਚ ਇੱਕ ਨਕਸ਼ਾ ਬਣਾ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਿਸੇ ਬੰਦੇ ਨੂੰ ਦੇਖ ਕੇ ਹੱਥ ਪਾਊਗੀ। ਕਿਸੇ ਬੰਦੇ ਨੂੰ ਹੱਥ ਪਾਉਣ ਤੋਂ ਪਹਿਲਾਂ ਕੋਈ ਵੀ ਅਫਸਰ ਹੋਵੇਗਾ, ਪੁਲਿਸ ਵਾਲਾ ਵੀਰ ਹੋਵੇਗਾ, ਉਹ ਕਈ ਵਾਰ ਸੋਚੇਗਾ, ਕਈ ਵਾਰ ਸੋਚ ਸਮਝ ਕੇ ਹੱਥ ਪਾਵੇਗਾ। ਇੰਜ ਨਹੀਂ ਵੀ ਕਿਸੇ ਢਾਬੇ ਤੇ ਖੜ੍ਹੇ ਨੂੰ, ਕਿਸੇ ਸੜਕ ਤੇ ਵਹੀਕਲ ਤੇ ਆਉਂਦੇ ਨੂੰ ਕੋਈ ਲੱਪੜ ਮਾਰ ਦੇਵੇਗਾ। ਪਤਾ ਨਹੀਂ ਵਿੱਚੋਂ ਕਰਨਲ ਪੁਸ਼ਪਿੰਦਰ ਵਰਗਾ ਕੋਈ ਹੋਰ ਕਦੋਂ ਵੀ ਆ ਸਕਦਾ ਹੈ। ਇਹ ਪੁਲਿਸ ਵਾਲਿਆਂ ਦੇ ਦਿਲ ਧੜਕਦੇ ਰਹਿਣਗੇ। ਇਹ ਗੱਲ ਉਹਨਾਂ ਨੂੰ ਯਾਦ ਰਹੂਗੀ ਕਿ ਪਤਾ ਨਹੀਂ ਕਦੋਂ ਉਹੋ ਜਿਹਾ ਕੇਸ ਆ ਜੇ ਤੇ ਮਗਰ ਉਹ ਭੈਣ ਜਸਵਿੰਦਰ ਕੌਰ ਵਰਗੀ ਜਿਹੜੀ ਸ਼ੇਰ ਦੀ ਬੱਚੀ ਸੀ, ਕੋਈ ਹੋਰ ਖੜ੍ਹੀ ਹੋਵੇ। ਦੋਸਤੋ, ਇਹੋ ਜਿਹੀਆਂ ਲੜਕੀਆਂ ਬਹਾਦਰ ਚਾਹੀਦੀਆਂ ਹੁੰਦੀਆਂ। ਔਰਤਾਂ ਹੋਰ ਵੀ ਹੁੰਦੀਆਂ, ਬੜੀਆਂ ਆਪਣੇ ਪਰਿਵਾਰ ਦੀ ਸੇਵਾ ਕਰਦੀਆਂ, ਪਰ ਇਹੋ ਜਿਹੀ ਔਰਤ ਜਿਹਨੇ ਇੰਨੀ ਹਿੰਮਤ ਦੇ ਨਾਲ, ਜਜ਼ਬੇ ਦੇ ਨਾਲ ਉਹ ਕਿਸੇ ਦੇ ਅੱਗੇ ਨਹੀਂ ਦਬੀ, ਕੋਈ ਉਹਨੇ ਹਾਰ ਨਹੀਂ ਮੰਨੀ, ਉਹਨੇ ਅਖੀਰ ਤੱਕ ਆਪਣੇ ਕੇਸ ਨੂੰ ਲੈ ਕੇ ਜਾਣ ਦੀ ਕਸਮ ਖਾਧੀ ਹੈ।
ਤੇ ਦੋਸਤੋ, ਹੁਣ ਆਉਣੇ ਆ ਕਰਨਲ ਪੁਸ਼ਪਿੰਦਰ ਤੇ। ਕਹਿੰਦੇ ਉਹਦੀ ਡਿਊਟੀ ਰਾਅ ਏਜੰਸੀ ਦੇ ਵਿੱਚ ਸੀ। ਰਾਅ ਉਹ ਏਜੰਸੀ ਹੈ ਜਿਹੜੀ ਬੜੀ ਗੁਪਤ ਤੌਰ ਤੇ ਸੀਆਈਡੀ ਲੈਂਦੀ ਹੈ, ਹੋਰ ਦੇਸ਼ਾਂ ਦੀ ਵੀ ਸੀਆਈਡੀ ਕਰਵਾਉਂਦੀ ਹੈ, ਇੱਥੇ ਵੀ ਲੈਂਦੀ ਹੈ। ਉਸ ਏਜੰਸੀ ਦਾ, ਰਾਅ ਦਾ ਕਰਨਲ ਹੋਵੇ ਤੇ ਡੀਆਈਜੀ ਦੇ ਬਰਾਬਰ ਦਾ ਰੈਂਕ ਹੋਵੇ, ਤੇ ਉਧਰ ਪੁਲਿਸ ਦੇ ਇੰਸਪੈਕਟਰ, ਥਾਣੇ ਦਾ ਮਾਲਕ ਐਸਐਚਓ, ਜਦੋਂ ਕੋਈ ਥਾਣੇ ਦਾ ਮਾਲਕ ਲੱਗ ਜਾਂਦਾ ਹੈ, ਐਸਐਚਓ ਲੱਗ ਜਾਂਦਾ ਹੈ, ਤੇ ਦੋਸਤੋ, ਉਸ ਕੁਰਸੀ ਤੇ ਜਦੋਂ ਬੈਠਦਾ ਹੈ, ਉਹਦੀ ਫਿਰ ਆਬਿਆ ਤੇ ਤਾਬਿਆ ਨੂੰ ਸਮਝਣਾ ਤੇ ਸੰਭਾਲਣਾ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਐਸਐਸਪੀ ਸਾਹਿਬ ਦਾ ਐਸਐਚਓ ਦੇ ਉੱਤੇ ਖਾਸ ਹੱਥ ਹੁੰਦਾ ਹੈ। ਲਗਭਗ ਉਹ ਬੰਦੇ ਥਾਣਿਆਂ ਦੇ ਐਸਐਚਓ ਲੱਗਦੇ ਹੈ ਜਿਨ੍ਹਾਂ ਨੂੰ ਐਸਐਸਪੀ ਸਾਹਿਬ ਲਾਉਂਦਾ ਹੈ। ਉਹ ਕੀ ਦੇਖਦਾ ਹੈ? ਉਹਨਾਂ ਦੇ ਵਿੱਚ ਇਮਾਨਦਾਰੀ, ਉਹਨਾਂ ਵਿੱਚ ਲਗਨ ਮਿਹਨਤ ਦੇਖਦਾ ਹੈ ਜਾਂ ਕੁਝ ਹੋਰ ਦੇਖਦਾ ਹੈ? ਇਹ ਤੁਸੀਂ ਸਾਰਾ ਕੁਝ ਲੋਕ ਸਮਝਦੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ। ਹੁਣ ਇਸੇ ਤਰ੍ਹਾਂ ਹੋਇਆ ਇਸ ਕੇਸ ਦੇ ਵਿੱਚ। ਜੇਕਰ ਪਹਿਲੇ ਦਿਨ ਹੀ ਜਦੋਂ ਇਹ ਕਾਂਡ ਵਾਪਰਿਆ ਸੀ, ਨਾਲ ਦੀ ਨਾਲ ਪੁਲਿਸ, ਐਸਐਸਪੀ ਸਾਹਿਬ ਇਸ ਮੌਕੇ ਨੂੰ ਸੰਭਾਲ ਲੈਂਦੇ, ਇਹ ਇੰਨਾ ਨਾ ਵਿਗੜਦਾ। ਪੁਲਿਸ ਦੀ, ਪੰਜਾਬ ਸਰਕਾਰ ਦੀ ਇੰਨੀ ਖਿੱਲੀ ਨਾ ਉੜਦੀ। ਪੁਲਿਸ ਦੇ ਵਿੱਚ ਬੜੇ ਬਹਾਦਰ ਅਫਸਰ ਨੇ, ਬੜੇ ਕਾਂਸਟੇਬਲ ਵੀ ਬੜੇ ਬਹਾਦਰ ਨੇ, ਬਹੁਤ ਸੋਹਣਾ ਕੰਮ ਕਰਦੇ ਐ, ਪਰ ਵਿੱਚ ਜਿਨ੍ਹਾਂ ਨੂੰ ਦੋਸਤੋ ਨਜਾਇਜ਼ ਫਤੂਰ ਚੜ੍ਹ ਜਾਂਦਾ ਹੈ, ਹਉਮੈ ਤੇ ਹੰਕਾਰ ਨੂੰ ਸੰਭਾਲਣਾ, ਸਾਂਭ ਕੇ ਰੱਖਣਾ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਜਿਹਦੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹ ਬੰਦੇ ਆਪਣੇ ਅਹੁਦੇ ਤੇ ਰੁਤਬਿਆਂ ਦਾ ਕਦੇ ਹੰਕਾਰ ਨਹੀਂ ਕਰਦੇ, ਕਦੇ ਮਾਣ ਨਹੀਂ ਕਰਦੇ। ਉਹ ਧਰਤੀ ਨਾਲ ਜੁੜੇ ਰਹਿੰਦੇ ਹੈ, ਆਪਣੀ ਔਕਾਤ ਨਹੀਂ ਭੁੱਲਦੇ। ਉਹ ਸਦਾ ਹੀ ਜਿਉਂ-ਜਿਉਂ ਉਹਨਾਂ ਨੂੰ ਵੱਡੇ ਰੁਤਬੇ ਮਿਲਦੇ ਐ, ਅਹੁਦੇ ਮਿਲਦੇ ਐ, ਪਦਵੀਆਂ ਮਿਲਦੇ ਐ, ਉਹ ਨੀਵੇਂ ਹੁੰਦੇ ਜਾਂਦੇ ਐ। ਵਿਦਵਾਨ ਕਹਿੰਦੇ ਐ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਤੇ ਦੋਸਤੋ, ਕੀ ਹੋਇਆ? ਜਿਹੜੇ ਮੁੰਡੇ ਦਾ ਐਨਕਾਊਂਟਰ ਕਰਿਆ, ਉਹਦਾ ਵੱਡਾ ਕਸੂਰ ਸੀ, ਉਹਨੇ ਬੱਚਾ ਅਗਵਾ ਕਰਿਆ। ਉਹਦਾ ਇਨਕਾਊਂਟਰ ਹੋ ਜਾਂਦਾ, ਚੱਲਦੇ ਕਾਰਜ ਵਿੱਚ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਸੀ ਦੋਸਤੋ। ਪਰ ਪੁਲਿਸ ਦਾ ਕੰਮ ਸੀ, ਜਦੋਂ ਬੱਚੇ ਨੂੰ ਉਹਦੇ ਕੋਲੋਂ ਸਪੁਰਦ ਕਰਾ ਲਿਆ ਸੀ, ਉਹਨੂੰ ਕਾਨੂੰਨ ਦੇ ਹਿਸਾਬ ਦੇ ਨਾਲ ਸਜ਼ਾ ਦਿੰਦੇ। ਸਜ਼ਾ ਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਨਾਲ ਸਜ਼ਾ ਹੁੰਦੀ। ਚਾਹੇ ਜੱਜ ਉਹਨੂੰ ਫਾਂਸੀ ਤੇ ਲਟਕਾ ਦਿੰਦਾ ਤੇ ਕਿਸੇ ਨੇ ਗਿਲਾ ਨਹੀਂ ਸੀ ਕਰਨਾ। ਚਾਹੇ ਉਹਨੂੰ ਜੱਜ 10 ਸਾਲ ਦੀ, 20 ਸਾਲ ਦੀ ਸਜ਼ਾ ਕਰਦਾ, ਫਾਂਸੀ ਦਿੰਦਾ, ਕਿਸੇ ਨੇ ਗਿਲਾ ਨਹੀਂ ਸੀ ਕਰਨਾ। ਪਰ ਇਨਕਾਊਂਟਰ ਕਰਨਾ, ਬਹੁਤ ਮਾੜਾ ਤੇ ਬਹੁਤ ਮੰਦਭਾਗਾ ਹੈ। ਇਹ ਯੂਪੀ ਦੇ ਵਿੱਚੋਂ ਲੱਗਦਾ ਪੁਲਿਸ ਨੇ ਨਕਲ ਮਾਰੀ ਹੈ। ਉੱਥੇ ਜੋਗੀ ਦਾ ਰਾਜ ਸੀ, ਗੈਂਗਸਟਰਾਂ ਦਾ ਇਨਕਾਊਂਟਰ ਕੀਤਾ ਗਿਆ, ਉਹ ਵੀ ਕੋਈ ਚੰਗਾ ਕੰਮ ਨਹੀਂ। ਕੁਝ ਸਮੇਂ ਵਾਸਤੇ ਲੋਕ ਕਹਿੰਦੇ ਹੋਣਗੇ ਗੈਂਗਸਟਰਾਂ ਤੋਂ ਪਰੇਸ਼ਾਨ ਨੇ ਲੋਕ, ਜਿਨ੍ਹਾਂ ਨੂੰ ਫਿਰੌਤੀਆਂ ਦੀਆਂ ਧਮਕੀਆਂ ਮਿਲਦੀਆਂ, ਪਰ ਉਹਨਾਂ ਦੀ ਲਪੇਟ ਦੇ ਵਿੱਚ, ਉਹਨਾਂ ਦੀ ਆੜ ਦੇ ਵਿੱਚ ਆਮ ਬੰਦਿਆਂ ਨੂੰ ਮਾਰ ਦੇਣਾ, ਇਹ ਬਹੁਤ ਮੰਦਭਾਗਾ ਹੈ। ਜਿਹੜਾ ਉਹ ਜਸਪ੍ਰੀਤ ਮੁੰਡਾ ਸੀ ਜਿਹਦਾ ਐਨਕਾਊਂਟਰ ਹੋਇਆ, ਉਹਦੇ ਪਰਿਵਾਰ ਨੇ ਦੱਸਿਆ ਕਿ ਕੈਨੇਡਾ ਭੇਜਿਆ ਸੀ, ਪਤਾ ਨਹੀਂ ਕਦੋਂ ਉਹਦੀ ਕਿਸਮਤ ਪੁੱਠੀ ਪੈ ਗਈ, ਇੱਥੇ ਆ ਗਿਆ ਵਾਪਸ, ਘਰ ਨਹੀਂ ਪਹੁੰਚਿਆ, ਦੱਸਿਆ ਨਹੀਂ, ਬੱਚਾ ਅਗਵਾ ਕਰ ਲਿਆ। ਬੱਚਾ ਅਗਵਾ ਕਰ ਲਿਆ ਤੇ ਮੌਤ ਦੇ ਘਾਟ ਉਤਰ ਗਿਆ। ਉਹ ਜਸਪ੍ਰੀਤ ਦਾ ਜਿਹੜਾ ਕਾਤਲ ਸੀ, ਉਹ ਜਸਪ੍ਰੀਤ ਦਾ ਜਿਹੜਾ ਇਨਕਾਊਂਟਰ ਸੀ, ਉਹ ਮੇਰੇ ਇਹਨਾਂ ਵੀਰਾਂ ਦੇ ਐਸਐਚਓ ਇੰਸਪੈਕਟਰ ਜਿਹੜੇ ਕਰਨਲ ਕੇਸ ਵਿੱਚ ਆਏ ਆ, ਜਿਨ੍ਹਾਂ ਨੇ ਕਰਨਲ ਨੂੰ ਉਹਦੇ ਬੇਟੇ ਦੇ ਨਾਲ ਲੜਾਈ ਹੋਈ, ਜਿਨ੍ਹਾਂ ਨੇ ਕੁੱਟਮਾਰ ਕੀਤੀ, ਸ਼ਾਇਦ ਉਹਨਾਂ ਨੂੰ ਲੱਗਦਾ ਇਸ ਐਨਕਾਊਂਟਰ ਤੋਂ ਬਾਅਦ ਇੱਕ ਤੇ ਇਨਾਮ ਦੇ ਦਿੱਤਾ ਡੀਜੀਪੀ ਨੇ ਬੜੀ ਜਲਦੀ ਦੇ ਨਾਲ, ਇੱਕ ਨਾਲ ਦੀ ਨਾਲ ਪ੍ਰਮੋਸ਼ਨ ਦਾ ਐਲਾਨ ਕਰ ਦਿੱਤਾ। ਉਹਨਾਂ ਨੂੰ ਫੀਤੀਆਂ ਲੱਗਣੀਆਂ ਸੀ, ਭਾਵ ਐਸਐਚਓ ਤੋਂ ਸਬ ਇੰਸਪੈਕਟਰ ਤੋਂ ਇੰਸਪੈਕਟਰ ਬਣਨੇ ਸੀ। ਜਿਹਦੇ 2 ਸਟਾਰ ਸੀ, 3 ਆਉਣੇ ਸੀ, ਜਿਹਦੇ 3 ਸਟਾਰ ਸੀ ਉਹਦੇ ਕਾਲੀ ਡੋਰੀ ਆਉਣੀ ਸੀ ਮੋਢੇ ਤੇ ਡੀਐਸਪੀ ਵਾਲੀ, ਉਹਨੇ ਡੀਐਸਪੀ ਲੱਗਣਾ ਸੀ, ਡਿਪਟੀ ਸੁਪਰਡੈਂਟ ਪੁਲਿਸ ਬਣਨਾ ਸੀ। ਦੋਸਤੋ, ਉਹ ਚੀਜ਼ ਦਾ ਜਿਹੜਾ ਹਉਮੈ ਸੀ, ਹੰਕਾਰ ਸੀ, ਉਹ ਲੈ ਬੈਠੀ, ਲੈ ਬੈਠੀ। ਇੰਨੀ ਰਾਤ ਨੂੰ ਹਨੇਰੇ 12 ਵਜੇ ਢਾਬੇ ਦੇ ਉੱਤੇ ਇਕੱਠਿਆਂ ਨੇ ਆਉਣਾ ਤੇ ਇਕੱਠਿਆਂ ਨੇ ਇੰਨਾ ਹਨੇਰੇ ਦੇ ਵਿੱਚ ਸ਼ਰਾਬ ਪੀਣੀ, ਆਉਣਾ ਬਹੁਤ ਮੰਦਭਾਗਾ। ਉਹ ਇਕੱਠੇ ਕਿਸ ਤਰ੍ਹਾਂ ਆਏ, ਕੀ ਕਰ ਰਹੇ ਸੀ? ਇੰਜੋਏ ਕਰ ਰਹੇ ਸੀ ਕਿ ਸਾਨੂੰ ਇੰਨਾ ਇਨਾਮ ਮਿਲਿਆ, ਫੀਤੀਆਂ ਲੱਗਣੀਆਂ, ਪਰ ਸਾਰਾ ਕੁਝ ਪੁੱਠਾ ਹੋ ਗਿਆ। ਕਹਿੰਦੇ ਡਰ ਗਏ ਉਸ ਮਾਲਕ ਤੋਂ, ਕਰਤਾਰ ਤੋਂ। ਪਤਾ ਨਹੀਂ ਕਦੋਂ ਬਾਜੀ ਪੁੱਠੀ ਪੈ ਜਾਂਦੀ ਹੈ, ਪਤਾ ਨਹੀਂ ਕਦੋਂ ਕਰਮ ਦੋਸਤੋ ਬਦਲ ਜਾਂਦੇ ਹੈ। ਸਦਾ ਹੀ ਉਸ ਪਰਮੇਸ਼ਰ ਤੋਂ ਡਰਦੇ ਰਹੀਏ, ਅਰਦਾਸ ਕਰਦੇ ਰਹੀਏ। ਸ਼ਾਇਦ ਉਹਨਾਂ ਵੀਰਾਂ ਨੂੰ ਇਨਾਮ ਦਾ, ਫੀਤੀਆਂ ਦਾ ਬੜਾ ਹੌਸਲਾ ਸੀ, ਪਰ ਸਭ ਕੁਝ ਪੁੱਠਾ ਹੋ ਗਿਆ। ਜਿੱਥੇ ਉਹ ਡੀਐਸਪੀ ਬਣਨ ਜਾ ਰਹੇ ਸੀ, ਇੰਸਪੈਕਟਰ ਬਣਨ ਜਾ ਰਹੇ ਸੀ, ਉੱਥੇ ਉਹਨਾਂ ਦੀਆਂ ਲੱਗੀਆਂ ਹੋਈਆਂ ਫੀਤੀਆਂ ਵੀ ਖਤਰੇ ਵਿੱਚ ਆ ਗਈਆਂ। ਲੱਗਦਾ ਉਹ ਸ਼ੇਰ ਦੀ ਬੱਚੀ ਜਿਹਦੇ ਨਾਲ ਪੰਗਾ ਪੈ ਗਿਆ, ਉਹ ਰੁਕਣ ਵਾਲੀ ਨਹੀਂ ਲੱਗਦੀ। ਕਈ ਔਰਤਾਂ ਹੁੰਦੀਆਂ, ਸਮਝ ਜਾਂਦੀਆਂ, ਪਰ ਉਹਦਾ ਸਮਝਣ ਵਾਲਾ ਕੰਮ ਵੀ ਨਹੀਂ। ਉਹ ਤੇ ਕਹਿੰਦੀ, ਮੈਂ ਇਸ ਕੇਸ ਨੂੰ ਨਮੂਨਾ ਬਣਾਉਣਾ ਚਾਹੁੰਦੀ ਹਾਂ ਪੰਜਾਬ ਵਾਸਤੇ ਕਿ ਅੱਗੇ ਤੋਂ ਕਰਨਲ ਤੇ ਛੱਡੋ, ਕਰਨਲ ਨੂੰ ਤੇ ਫੌਜੀ ਨੂੰ ਤੇ ਛੱਡੋ, ਕਿਸੇ ਨੇ ਹੱਥ ਕੀ ਪਾਉਣਾ ਹੈ। ਉਹ ਕਹਿੰਦੀ, ਆਮ ਬੰਦਾ ਤਾਂ ਛੱਡੋ, ਕਹਿੰਦੀ ਅੱਗੇ ਤੋਂ ਕੋਈ ਕਿਸੇ ਪਾਗਲ ਦੇ ਥੱਪੜ ਵੀ ਨਹੀਂ ਮਾਰੂਗਾ। ਕਿਸੇ ਪਾਗਲ ਬੰਦੇ ਨੂੰ ਵੀ ਫੜ ਕੇ ਪਿਆਰ ਨਾਲ ਪੁਲਿਸ ਵਾਲੇ ਲਿਜਾਣਗੇ ਤੇ ਬਿਠਾਉਣਗੇ ਤੇ ਚਾਹ ਪਾਣੀ ਪੁੱਛਣਗੇ। ਇਸ ਤਰ੍ਹਾਂ ਨਹੀਂ ਹੋਵੇਗਾ ਕਿ ਕੁੱਟਮਾਰ ਅੰਨ੍ਹੇਵਾਹ ਹੋਵੇਗੀ। ਇਸ ਤਰ੍ਹਾਂ ਹੁਣ ਅੱਜ ਜਿਹੜਾ ਧਰਨਾ ਸੀ, FIR ਦੇ ਵਿੱਚ ਪੁਲਿਸ ਨੇ ਬੜੀ ਦੇਰੀ ਕੀਤੀ, ਜਿਹੜੀ ਆਪਾਂ ਗੱਲ ਕਰਨੀ ਚਾਹੁੰਦੇ ਸੀ। ਢਾਬੇ ਵਾਲੇ ਤੋਂ FIR ਕਰਵਾ ਦਿੱਤੀ, ਉਹਦੀ ਸਮਝ ਨਹੀਂ ਆ ਰਹੀ ਕਿਉਂ ਨਹੀਂ ਪੁਲਿਸ ਨੇ ਸਿੱਧੀ FIR ਦਰਜ ਕੀਤੀ ਉਹਨਾਂ ਬੰਦਿਆਂ ਦੇ ਨਾਂ ਤੇ, ਕਿਉਂ ਨਹੀਂ ਕਰਨਲ ਸਾਹਿਬ ਦੇ ਬਿਆਨਾਂ ਤੇ FIR ਦਰਜ ਕਰਕੇ ਬਣਦੀ ਕਾਰਵਾਈ ਕਰਕੇ ਕੰਮ ਨਿਬੇੜ ਦਿੱਤਾ ਗਿਆ। ਇੰਨਾ ਕਿਉਂ ਇਹਨੂੰ ਉੱਪਰ ਆਉਣ ਦਿੱਤਾ, ਇੰਨਾ ਕਿਉਂ ਉਛਾਲਿਆ ਗਿਆ ਮਸਲੇ ਨੂੰ, ਸਮਝ ਚੋਂ ਬਾਹਰ ਹੈ। ਪੰਜਾਬ ਪੁਲਿਸ ਇੰਨੀ ਸਿਆਣੀ ਹੈ, ਨਾਨਕ ਸਿੰਘ ਬੜੇ ਪੜ੍ਹੇ ਲਿਖੇ ਨੌਜਵਾਨ ਹੈ, ਬੜੇ ਚੰਗੇ ਇਮਾਨਦਾਰ SSP ਮੰਨੇ ਜਾਂਦੇ ਹੈ, ਪਤਾ ਨਹੀਂ ਕਿਵੇਂ ਗੱਲ ਉਹਨਾਂ ਦੇ ਹਿਸਾਬ ਤੋਂ ਬਾਹਰ ਹੋ ਗਈ। ਉਹ ਨਾਲ ਦੀ ਨਾਲ FIR ਕਰਦੇ ਤੇ ਕਰਨਲ ਨੂੰ ਜਾ ਕੇ ਮਿਲਦੇ ਹਸਪਤਾਲ ਦੇ ਵਿੱਚ, ਉਹਦਾ ਹਾਲ ਚਾਲ ਪੁੱਛਦੇ, ਪਤਾ ਲੈਂਦੇ। ਸਰਕਾਰ ਦਾ ਵੀ ਕੋਈ ਮੰਤਰੀ, ਕੈਬਨਿਟ ਮਿਨਿਸਟਰ ਆਉਂਦਾ, ਪਤਾ ਲੈਂਦਾ, CM ਸਾਹਿਬ ਆ ਜਾਂਦੇ ਫਿਰ ਤੇ ਸੋਨੇ ਤੇ ਸੁਹਾਗਾ ਹੋ ਜਾਂਦਾ। ਪਰ ਪਰਿਵਾਰ ਨੂੰ ਗੁੱਸਾ ਕਿਹੜੀ ਗੱਲ ਦਾ ਹੈ? ਨਾ ਕੋਈ ਸਰਕਾਰ ਦਾ ਨੁਮਾਇੰਦਾ ਪਤਾ ਲੈਣ ਆਇਆ, ਨਾ ਕੋਈ ਪੁਲਿਸ ਦਾ ਅਫਸਰ ਪਤਾ ਲੈਣ ਆਇਆ, ਸਗੋਂ FIR ਢਾਬੇ ਵਾਲੇ ਤੋਂ ਕਰਵਾ ਦਿੱਤੀ, ਉਹ ਵੀ ਸਹੀ ਨਹੀਂ ਕੀਤੀ। ਇਹੋ ਹੀ ਪਰਿਵਾਰ ਦਾ ਗੁੱਸਾ ਅੱਜ ਸੱਤਵੇਂ ਅਸਮਾਨ ਤੇ ਹੈ। ਤੇ ਨਾਲ ਜਿਹੜਾ ਜਰਨਲ ਸਾਹਿਬ ਹੈ ਕੁਲਜੀਤ ਸਿੰਘ ਜੀ ਨੇ ਕਿਤਾਬ ਲਿਖੀ ਸੀ ਜਰਨਲ ਨੇ, ਕਈ ਗਾਜ਼ੀ ਆਏ ਤੇ ਕਈ ਗਾਜ਼ੀ ਗਏ, ਉਹ ਸਾਢੂ ਹੈ ਪੁਸ਼ਪਿੰਦਰ ਬਾਠ ਦਾ, ਉਹਦਾ ਨਾਲ ਪਿੱਲਰ ਬਣ ਗਿਆ, ਉਹਨੇ ਬੜੀ ਮਦਦ ਕੀਤੀ ਹੈ। ਸੋ ਦੋਸਤੋ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ, ਪਰ ਐਸੀ ਔਰਤ ਦੀ ਹਿੰਮਤ ਦੀ ਮੈਂ ਦਾਦ ਦਿੰਦਾ, ਉਸ ਨੂੰ ਸਿਜਦਾ ਕਰਦਾ ਕਿ ਹਰ ਇੱਕ ਔਰਤ ਨੂੰ ਜਿਗਰਾ ਉਸ ਜਸਵਿੰਦਰ ਕੌਰ ਵਰਗਾ, ਕਰਨਲ ਬਾਠ ਦੀ ਪਤਨੀ ਵਰਗਾ ਹਰ ਇੱਕ ਔਰਤ ਨੂੰ ਜਿਗਰਾ ਰੱਖਣਾ ਚਾਹੀਦਾ ਹੈ ਤੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨਾ ਚਾਹੀਦਾ ਹੈ। ਸਾਡੀ ਗੱਲਬਾਤ ਦੋਸਤੋ ਚੰਗੀ ਲੱਗੀ, ਠੀਕ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲੀ ਵੀਡੀਓ ਤੁਹਾਨੂੰ ਸੁਣਨ ਨੂੰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।